नमस्ते, नमस्ते। ठीक है, ठीक है। हाँ। किसने, किसको? नहर के पास है, शराब का ठेका है। ठीक है, ठीक है। और वहाँ पे
मनियारे की दुकान।
बकरी बकरा काटते हैं। ठीक है, उसके पास ही है, बिल्कुल बगल में। जी, बच्चे कितने हैं? दो, एक, एक ही। पाँच, दो, एक, दो, तीन। अम्मा, अप्पा, पति। एक और। बाबा, दादा, दादा।
ਬਾਈ ਘੁੰਮੀ ਜਾਂਦਾ ਸੀ, ਲੱਭੀ ਜਾਂਦਾ ਸੀਗਾ ਤੇ ਆਪਾਂ ਨੂੰ ਵੀਡੀਓ ਭੇਜੀ ਸੀ ਉਹਨਾਂ ਨੇ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
waheguru ਜੀ ਖਾਲਸਾ, waheguru ਸਤਿ ਸ਼੍ਰੀ ਅਕਾਲ ਜੀ ਖਾਲਸਾ, ਵਾਹਿਗੁਰੂ ਜੀ।
ਵਾਹਿ ਖਾਲਸਾ, ਬਾਈ ਜੀ ਫਤਿਹ। ਪਹਿਲਾਂ ਤਾਂ ਸ਼ੁਕਰੀਆ ਬਲਵਿੰਦਰ ਬਾਈ ਜੀ ਤੁਸੀਂ।
ਹਾਂ ਜੀ, ਹਾਂਜੀ, ਨਹੀਂ ਜੀ, ਕੋਈ ਗੱਲ ਨੀ ਵੀਰੇ। ਅੱਜ ਮੇਰਾ ਬੇਟਾ ਤੁਹਾਡੇ ਕੋਲ ਕਈ ਵਾਰੀ ਆਇਆ, ਮੈਂ ਵੀ ਇੱਕ ਦੋ ਵਾਰੀ ਤੁਹਾਡੇ ਕੋਲ ਆਇਆ ਬਾਈ ਜੀ।
ਓਕੇ।
ਐਸੀ ਗੱਲ ਕੋਈ ਨਹੀਂ।
ਹਾਂ,
ਹਾਂ, ਉਹ ਮੈਂ ਤਾਂ ਹੀ ਨਾ ਸਾਡੇ ਮਨ 'ਚ ਆਇਆ, ਉਹ ਬਈਏ ਵਿਚਾਰੇ ਨਾ ਦੋ ਲੱਭਦੇ ਫਿਰਦੇ ਸੀ, ਉਹ ਹੁਣ ਗੂੰਗੀ ਸੀ ਵਿਚਾਰੀ। ਉਹ ਮੈਂ ਕਿਹਾ ਕਿਤੇ ਗਲਤ ਗਲਤ ਬੰਦੇ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਬਾਈ, ਤੁਹਾਨੂੰ ਸਾਰੇ ਤੁਸੀਂ ਸਭ ਜਾਣਕਾਰ ਹੋ ਇਸ ਚੀਜ਼ ਬਾਰੇ।
ਨਹੀਂ ਨਹੀਂ, ਬਹੁਤ ਚੰਗਾ ਕੀਤਾ। ਨਹੀਂ, ਬਹੁਤ ਚੰਗਾ ਕੀਤਾ ਵੀਰ ਜੀ, ਇਹ ਪਹੁੰਚ ਗਈ ਹੈ ਸਾਡੇ ਕੋਲੇ ਲੈ ਕੇ।
ਤੇ ਉਸ ਤੋਂ ਬਾਅਦ ਹਾਂ,
ਕੁੜੀ ਕਾਫੀ ਕੁਝ ਦੱਸ ਵੀ ਰਹੀ ਆ, ਘਰੋਂ ਗੁੰਮ ਗਈ ਆ ਵਿਚਾਰੀ, ਗੁੰਗੀ ਹੋਣ ਕਰਕੇ ਇਹਨੂੰ ਪਤਾ ਨਹੀਂ ਲੱਗ ਰਿਹਾ ਮੈਂ ਜਾਣਾ ਕਿੱਥੇ ਆ।
ਹਾਂਜੀ ਹਾਂਜੀ, ਹਾਂ ਹਾਂ ਹਾਂ, ਬੱਚਾ ਨਾਲ ਆ ਜੀ, ਹਾਂ, ਬੱਚਾ ਨਾਲ ਆ ਜੀ।
ਤੇ ਕੋਈ ਪ੍ਰੋਬਲਮ ਨਹੀਂ, ਇਹਦਾ ਘਰ ਲੱਭ ਜਾਣਾ ਸਵੇਰ ਤੱਕ। ਆਪਾਂ ਹੁਣ ਇਹਦੀ ਵੀਡੀਓ ਸ਼ੇਅਰ ਕਰਨ ਲੱਗੇ ਆ।
ਤੇ ਇਹਦਾ ਸਾਰਾ ਕੁਝ ਪਤਾ ਲੱਗ ਗਿਆ।
ਬਹੁਤ ਬਹੁਤ ਤੁਹਾਡੀ ਮਿਹਰਬਾਨੀ, ਪ੍ਰਮਾਤਮਾ ਲੰਬੀ ਤੁਹਾਡੀ ਉਮਰ ਕਰੇ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਸਾਡੇ ਕੋਲ ਇੱਕ ਵਕਤ ਦੀ ਮਾਰੀ ਭੈਣ ਆਈ ਆ, ਗੁੰਗੀ ਆ, ਬੋਲ ਨਹੀਂ ਸਕਦੀ, ਤੇ ਨਾਲ ਉਹਦੀ ਬੇਟੀ, ਬੇਟਾ, ਨਾਲ ਉਹਦਾ ਬੇਟਾ ਵਾ ਛੋਟਾ ਜਿਹਾ।
ਬੇਟਾ।
ਤੁਹਾਡਾ ਕੀ ਨਾਂ ਜੀ?
ਰਾਧੇ ਕੁਮਾਰ।
ਰਾਧੇ ਕੁਮਾਰ। ਰਾਧੇ ਕੁਮਾਰ, ਕਿੱਥੇ ਮਿਲੀ ਤੁਹਾਨੂੰ ਭੈਣ ਇਹ?
ਇਹ ਸਾਨੂੰ ਹੈਬੋਵਾਲ, ਛੋਟੀ ਹੈਬੋਵਾਲ, ਗੋਪਾਲ ਨਗਰ, ਬੁੱਢੇ ਦਰਿਆ ਦੇ ਕੰਢੇ ਸਾਡਾ ਘਰ ਹੈਗਾ ਜੀ। ਅਸੀਂ ਸੜਕ 'ਤੇ ਹੀ ਬੈਠੇ ਚਾਹ ਪਾਣੀ ਪੀ ਰਹੇ ਸੀਗੇ, ਸ਼ਾਮ ਦੇ 5-6 ਵਜੇ ਦੇ ਕਰੀਬ ਦੀ ਗੱਲ ਹੈਗੀ ਜੀ। ਤੇ ਰੋਂਦੀ 'ਚ ਜਾਂਦੀ ਫਿਰਦੀ ਸੀ। ਅਸੀਂ ਇਹਨੂੰ ਪੁੱਛਿਆ, ਅਸੀਂ ਇਹਦੀ ਹਾਲਤ ਦੇਖੀ, ਮੈਂ ਕਿਹਾ ਨਾ ਤਾਂ ਇਹ ਬੋਲ ਸਕਦੀ ਤੇ ਸੁਣਦਾ ਵੀ ਘੱਟ ਹੀ ਹੈ, ਨਾ ਬਰਾਬਰ ਹੀ ਸੁਣਦਾ ਜੀ।
ਹੂੰ ਹੂੰ
ਤੇ ਰਾਤ ਸਾਡੇ ਕੋਲੇ ਰੁਕੀ। ਅਸੀਂ ਆਪਣੇ ਜਿਹੜਾ ਥਾਣਾ ਲੱਗਦਾ ਸਾਡਾ, ਉੱਥੇ ਵੀ ਕੰਪਲੇਂਟ ਲਿਖਾਈ ਬਈ ਇਸ ਪੋਜੀਸ਼ਨ ਦੀ ਸਾਡੇ ਕੋਲੇ ਲੇਡੀਜ਼ ਹੈਗੀ, ਕੋਲੇ ਬੱਚਾ ਵੀ ਹੈਗਾ ਜੀ, ਤੇ ਜੇ ਕੋਈ ਕੰਪਲੇਂਟ ਲਿਖਾਉਣ ਆਵੇ ਜਾਂ ਤਾਂ ਪਤਾ ਕਰਨ ਆਵੇ ਤਾਂ ਸਾਡੇ ਕੋਲੇ ਭੇਜ ਦਿਓ ਜੀ। ਤਾਂ ਪੁਲਿਸ ਤਾਂ ਸਾਡੇ ਕੋਲੇ ਰਾਤ ਤੋਂ ਲੈ ਕੇ ਸਵੇਰ ਤੱਕ ਆਈ ਨਹੀਂ ਜੀ।
ਹੂੰ
ਤੇ ਫਿਰ ਮੈਂ ਇਹਨੂੰ, ਮੇਰੇ ਕੋਲ ਆ ਬੈਟਰੀ ਰਿਕਸ਼ਾ ਹੈਗਾ ਜੀ, ਮੈਂ ਇਹਦੇ 'ਚ ਬਿਠਾ ਕੇ ਇਹਨੂੰ ਘਰੋਂ ਤੁਰ ਪਿਆ।
ਹੂੰ
ਮੈਂ ਕਿਹਾ ਕਿਤੇ ਇਹਨੂੰ ਰਸਤਾ ਮਿਲ ਜਾਵੇ ਜਾਂ ਕੋਈ ਆਪਣਾ ਪਰਾਇਆ ਮਿਲ ਜਾਵੇ, ਕੁਛ ਪਛਾਣ ਹੋ ਜਾਵੇ, ਪਰ ਇਹਨੂੰ ਕੁਛ ਪਤਾ ਨਹੀਂ ਲੱਗਿਆ ਜੀ ਕਿੱਥੇ ਜਾਣਾ। ਇਹ ਮੈਨੂੰ ਜਿੱਧਰ ਨੂੰ ਕਹਿੰਦੀ ਸੀ ਮੈਂ ਉੱਧਰ ਨੂੰ ਹੀ ਚੱਲ ਪੈਂਦਾ ਸੀ। ਗਾਹਾਂ ਜਾ ਕੇ ਅੱਗੇ ਫਿਰ ਹੱਥ ਲਾ ਦਿੰਦੀ ਸੀ ਬਈ ਇੱਧਰ ਨਹੀਂ ਹੈਗਾ। ਬਸ ਐਂ 2 ਵਜੇ ਤੱਕ ਭਟਕਦਾ ਰਿਹਾ। ਫਿਰ ਇੱਕ ਸਰਦਾਰ ਜੀ ਮਿਲ ਗਏ ਉੱਤੇ, ਪਤਾ ਨਹੀਂ ਕਿਹੜਾ ਰਸਤਾ ਸੀਗਾ ਉਹ, ਹਾਂਜੀ, ਪੱਖੋਵਾਲ ਰੋਡ 'ਤੇ।
ਪੱਖੋਵਾਲ ਰੋਡ ਤੇ।
ਤੇ ਉਹਨਾਂ ਨੇ ਮੈਨੂੰ ਦੱਸਿਆ ਬਈ ਉੱਥੇ ਆਪਣਾ ਮੁੱਲਾਂਪੁਰ 'ਤੇ ਆਸ਼ਰਮ ਹੈਗਾ ਤੇ ਉੱਥੇ ਕੋਈ ਨਾ ਕੋਈ ਹੱਲ ਹੋ ਹੀ ਜਾਣਾ, ਉੱਥੇ ਇੱਕ ਵਾਰੀ ਜਾ ਕੇ ਦੇਖ ਲੈ। ਤੇ ਮੈਂ ਇੱਥੇ ਲਿਆਇਆ।
ਚਲੋ, ਬਹੁਤ ਧੰਨਵਾਦ ਤੇਰਾ ਭਰਾ, ਜਿਉਂਦਾ ਵਸਦਾ ਰਹਿ, ਜਿਹੜਾ ਤੂੰ ਇਹ ਉਪਰਾਲਾ ਕੀਤਾ। ਰਾਧੇ ਕੁਮਾਰ ਜੀ, ਬਹੁਤ ਬਹੁਤ ਸ਼ੁਕਰੀਆ।
ਹਾਂਜੀ
ਥੋੜਾ ਥੋੜਾ ਨਾਮ ਕੀ ਹੈ ਤੇਰਾ? ਨਾਮ ਲਿਖ। ਇਹਨੂੰ ਇੱਥੇ ਬਿਠਾ ਦੇ, ਬਿਸਕੁਟ ਦੇ ਦੇ। ਇੱਥੇ ਲਿਖ ਦੇ, ਇੱਥੇ ਲਿਖ।
ਆਏ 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 ਕੰਨ ਆਏ ਕੰਨ
ਮੀਨਾ।
ਹਾਂਜੀ ਹਾਂਜੀ
ਹੂੰ।
ਉਹੀ ਹੈਗਾ ਜੀ ਮੀਨਾ। ਇਹ ਘਰ ਵਾਲੇ ਦਾ ਨਾਂ ਲਿਖਦੇ ਜੀ, ਜਿਹੜਾ ਇਹਦੀ ਬਾਂਹ 'ਤੇ ਲਿਖਿਆ ਹੈ ਜੀ, ਇੱਥੇ ਲਿਖਿਆ ਹੈ।
ਰਜੇਸ਼।
ਰਾਜਿੰਦਰਾ, ਰਾਜਿੰਦਰਾ ਜੀ, ਜੀ।
ਰਾਜਿੰਦਰਾ।
ਆਹ ਦਿਖਾ, ਬਾਂਹ ਤੇ ਦਿਖਾ। ਰਾਜਿੰਦਰਾ।
ਰਾਜਿੰਦਰਾ ਮੋਨੀ।
ਮੋਨੀ।
ਇਹਦਾ ਨਾ ਫੋਨ ਨੰਬਰ ਇਧਰਲੀ ਬਾਂਹ ਤੇ।
ਘਰ ਵਾਲੇ ਦਾ।
ਹੁਣ ਜੇ ਉਹਨਾਂ ਨੇ ਨਾਮ ਲਿਖਵਾਇਆ ਸੀਗਾ,
ਇਹਦਾ ਨਾਮ ਮੀਨਾ, ਘਰ ਵਾਲੇ ਦਾ ਨਾਮ ਦੱਸਦੀ ਹੈ ਬੱਚੇ ਦੇ ਸਿਰ ਤੇ।
ਹਾਂ, ਜੇ ਉਹਨਾਂ ਨੇ ਨਾਮ ਲਿਖਵਾਇਆ ਸੀ, ਜਿੱਥੇ ਫੋਨ ਨੰਬਰ ਵੀ ਲਿਖਵਾ ਦਿੰਦੇ।
ਹਾਂ।
ਹੁਣ ਇਹ ਘਰੋਂ ਅੱਗੇ ਵੀ ਗੁੰਮਦੀ ਹੋਊ, ਤਾਂ ਹੀ ਨਾਮ ਲਿਖਾਇਆ ਉਹਨਾਂ ਨੇ, ਹਨਾ? ਕੋਈ ਨਾ, ਕੋਈ ਨਾ, ਕੋਈ ਨਾ, ਦੇ ਦੇ। ਫੜਾ ਦੇ ਬੱਚਿਆਂ ਨੂੰ, ਫੜਾ। ਮੋਨੀ ਨਾਮ ਦਾ ਭੈਣ ਦੀ ਬਾਂਹ ਤੇ ਵੀ ਲਿਖਿਆ ਹੋਇਆ ਤੇ ਇਹਨੇ ਹੱਥ ਦੇ ਉੱਤੇ ਆਪਣੇ ਤੇ ਲਿਖ ਕੇ ਵੀ ਦਿਖਾਇਆ ਸਾਨੂੰ। ਆਹ ਦੇਖੋ, ਆਹ ਦੇਖੋ। ਤੇ ਰਜਿੰਦਰਾ ਇਹਨੇ ਆਪਣੇ ਪਤੀ ਦਾ ਨਾਮ ਲਿਖਿਆ, ਹਨਾ?
ਹਾਂਜੀ।
ਤੇ ਇਹਨੂੰ ਫੋਨ ਨੰਬਰ ਨਹੀਂ ਕਿਸੇ ਦਾ ਵੀ ਕੋਈ ਯਾਦ ਹੈਗਾ ਤੇ ਨਾ ਇਹਨੂੰ ਘਰ ਦਾ ਐਡਰੈਸ ਯਾਦ ਆ। ਇਹ ਭੈਣ ਨਿੱਕੀ ਜਿਹੇ ਬੱਚੇ ਦੇ ਨਾਲ, 1.5 ਸਾਲ ਦਾ ਬੱਚਾ, ਇਹ ਗੁੰਮ ਗਈ ਆ। ਬੱਚਾ ਆਪਣੇ ਪਾਪਾ ਨੂੰ ਇਸ ਟਾਈਮ ਲੱਭ ਰਿਹਾ, ਇਰੀਟੇਟ ਹੋ ਰਿਹਾ, ਆਪਣੀ ਦਾਦੀ ਨਾਨੀ ਨੂੰ ਵੀ ਲੱਭ ਰਿਹਾ। ਇਹਦੇ ਘਰੇ ਜਿੱਥੇ ਰਹਿੰਦਾ ਸੀ, ਉੱਥੇ ਪੂਰੇ ਪਰਿਵਾਰ ਦੇ ਵਿੱਚ ਰਹਿੰਦਾ ਸੀ। ਪਤਾ ਨਹੀਂ ਹੁਣ ਇਹ ਘਰੋਂ ਕਿਵੇਂ ਨਿਕਲੀ। ਸੰਧੂਰ ਪਾਇਆ ਹੋਇਆ ਮੱਥੇ ਤੇ ਔਰ ਵਧੀਆ ਚੂੜੀਆਂ ਪਾਈਆਂ ਹੋਈਆਂ, ਪੈਰਾਂ ਦੇ ਵਿੱਚ ਨੇਲ ਪਾਲਿਸ਼ ਵਗੈਰਾ ਲੱਗੀ ਆ, ਛਾਪਾਂ ਛੱਲੇ ਪਾਏ ਆ। ਮਤਲਬ ਇਹ ਘਰ ਚੋਂ ਹੀ ਆਈ ਹੋਈ ਆ ਬੇਟੀ, ਪਰ ਇਹਦੀ ਜਿਹੜੀ ਡਿਸੇਬਿਲਟੀ ਆ, ਗੁੰਗਾ ਬੋਲਾ, ਇਹਦਾ ਜਿਹੜਾ ਇੱਕ ਵੱਡਾ ਸਰੀਰ ਦੇ ਵਿੱਚ ਇੱਕ ਅਪਾਹਜਤਾ ਵਾ ਜਿਹੜੀ, ਉਹਦੇ ਕਰਕੇ ਇਹ ਆਪਣੇ ਬਾਰੇ 'ਚ ਕੁਝ ਐਕਸਪਲੇਨ ਨਹੀਂ ਕਰ ਪਾ ਰਹੀ, ਦੱਸ ਨਹੀਂ ਪਾ ਰਹੀ। ਤੇ ਜੇ ਇਹਦਾ ਸਾਨੂੰ ਕੁਝ ਪਤਾ ਲੱਗ ਜਾਵੇ ਤਾਂ ਅਸੀਂ ਇਹਦੇ ਘਰ ਤੱਕ ਇਹਨੂੰ ਪਹੁੰਚਾ ਦਈਏ। ਤੇ ਉਹਦੇ ਲਈ ਤੁਸੀਂ ਪਲੀਜ਼ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਜੋ ਜਿਹੜਾ ਇਹਨਾਂ ਰਾਧੇ ਕੁਮਾਰ ਹੁਣਾਂ ਵੱਲੋਂ, ਬਲਵਿੰਦਰ ਸਿੰਘ ਵੀਰੇ ਹੁਣਾਂ ਵੱਲੋਂ ਕੀਤਾ ਗਿਆ ਉਪਰਾਲਾ, ਇਹ ਸਫਲ ਹੋ ਸਕੇ। ਦੇਖੋ, ਇਹ ਵੀਰ ਨੇ ਇਨਸਾਨੀਅਤ ਦਿਖਾਈ। ਇਹਦੇ ਘਰ ਦੇ ਬਾਹਰ ਇਹ ਕੁੜੀ ਆਈ ਤੇ ਪਰਸੋਂ, ਕੱਲ ਦੀ, ਕੱਲ ਸ਼ਾਮ ਦੀ, ਕੱਲ ਸਾਰੀ ਰਾਤ ਤੇ ਅੱਜ ਫੇਰ ਰਾਤ ਹੋ ਗਈ ਹੈ, ਅੱਜ ਸਾਰਾ ਦਿਨ।
ਕੱਲ ਸ਼ਾਮ ਨੂੰ।
ਇੱਕ ਆਟੋ ਚਲਾਉਣ ਵਾਲਾ ਬੰਦਾ ਆਪਦੇ ਸਾਰੇ ਕੰਮ ਕਾਰ ਛੱਡ ਕੇ, ਨਹੀਂ ਤਾਂ ਇਹ ਵੀ ਦਿਹਾੜੀ ਅੱਜ 5-700 ਰੁਪਏ ਕਮਾਉਂਦਾ, ਤੇ ਇਹਨੇ ਰਾਤ ਵੀ 2 ਵਜੇ ਤੱਕ, ਬਾਈ ਕਹਿੰਦਾ ਮੈਂ ਲੈ ਕੇ ਸ਼ਹਿਰ 'ਚ ਘੁੰਮਦਾ ਰਿਹਾ ਵੀ ਕਿਤੇ ਗਲਤ ਹੱਥ ਨਾ ਚੜ ਜੇ, ਕੋਈ ਬੱਚਾ ਹੀ ਨਾ ਖੋਹ ਕੇ ਲੈ ਜਾਵੇ। ਤੁਹਾਨੂੰ ਪਤਾ ਅੱਜ ਕੱਲ੍ਹ ਕਿੱਦਾਂ ਦੀ ਦੁਨੀਆ ਵਾ। ਫਿਰ ਅੱਜ ਸਵੇਰ ਤੋਂ ਲੈ ਕੇ ਸ਼ਾਮ ਹੋ ਗਈ ਆ, ਤੇ ਇਹ ਵੀਰ ਇਹਨੂੰ ਲੈ ਕੇ ਘਰ ਲੱਭਦਾ ਫਿਰਦਾ ਸੀ। ਆ ਦੁਪਹਿਰਿਓਂ ਬਾਹਰ ਜਾ ਕੇ ਇੱਕ ਵੀਰ ਬਲਵਿੰਦਰ ਸਿੰਘ ਬਾਈ, ਕਿਤੇ ਉਹ ਸਾਡੇ ਨਾਲ ਵੀ ਬਾਈ ਜੁੜਿਆ ਹੋਇਆ, ਇੱਥੇ ਵੀਡੀਓ ਦੇਖਦੇ ਆ, ਤੇ ਵੀਰ ਹੁਣਾਂ ਨੇ ਬਾਈ ਨੂੰ ਪੁੱਛਿਆ ਵੀ ਕੀ ਗੱਲ ਆ, ਤੂੰ ਕੀ ਲੱਭ ਰਿਹਾ? ਤਾਂ ਇਹ ਬਾਈ ਨੇ ਉਹਨੂੰ ਦੱਸਿਆ ਵੀ ਯਾਰ ਇੱਕ ਕੁੜੀ ਮੈਨੂੰ ਮਿਲੀ ਹੈ, ਇਹ ਗੁੰਗੀ ਹੈ, ਦੱਸਦੀ ਨਹੀਂ ਕੁਛ, ਇਹਦਾ ਘਰ ਨਹੀਂ ਲੱਭ ਰਿਹਾ। ਤਾਂ ਉਹ ਬਾਈ ਨੇ ਰਾਧੇ ਕੁਮਾਰ ਨੂੰ ਸੁਜੈਸਟ ਕੀਤਾ ਵੀ ਤੂੰ ਉੱਥੇ ਮਨੁੱਖਤਾ ਦੀ ਸੇਵਾ ਤੇ ਚਲਿਆ ਜਾ, ਉੱਥੇ ਕੋਈ ਨਾ ਕੋਈ ਹੱਲ ਹੋ ਜਾਊਗਾ। ਤੇ ਹੱਲ ਕਿਹਨੇ ਕਰਨਾ? ਇਹ ਹੱਲ ਕਰਨਾ ਤੁਸੀਂ ਸਾਰਿਆਂ ਨੇ, ਕਿਉਂਕਿ ਜਨ ਕੀ ਅਰਦਾਸ ਬਿਰਥੀ ਨਾ ਜਾਵੇ। ਤੇ ਸੰਗਤਾਂ ਭੈਣਾਂ ਭਰਾਵਾਂ ਵੱਲੋਂ ਕੀਤੀ ਹੋਈ ਅਰਦਾਸ ਕਦੇ ਖਾਲੀ ਨਹੀਂ ਜਾਂਦੀ। ਇੱਕ ਤਾਂ ਅਰਦਾਸ ਕਰਿਓ ਵੀ ਇਹ ਬੱਚੀ ਆਪਣੇ ਘਰ ਆਪਣੇ ਪਰਿਵਾਰਕ ਮੈਂਬਰਾਂ 'ਚ ਪਹੁੰਚ ਜਾਵੇ, ਤੇ ਦੂਸਰਾ ਇਸ ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ, ਤਾਂ ਜੋ ਇਹਨੂੰ ਕੋਈ ਪਹਿਚਾਣ ਲਵੇ, ਤਾਂ ਜੋ ਇਸ ਭੈਣ ਦੇ ਪਰਿਵਾਰ ਬਾਰੇ ਆਪਾਂ ਨੂੰ ਜਾਣਕਾਰੀ ਮਿਲ ਸਕੇ। ਬਸ ਇੰਨੀਆਂ ਕੁ ਸਾਡੀਆਂ ਬੇਨਤੀਆਂ। ਆਪਣੇ ਆਸ-ਪਾਸ ਜ਼ਰੂਰ ਨਜ਼ਰ ਮਾਰਿਆ ਕਰੋ, ਧਿਆਨ ਰੱਖਿਆ ਕਰੋ। ਕਈ ਵਾਰ ਕੋਈ ਇਸ ਤਰ੍ਹਾਂ ਦਾ ਮੈਂਬਰ ਹੁੰਦਾ ਜਿਹੜਾ ਸੱਚੀ ਹੀ ਤਕਲੀਫ 'ਚ ਹੁੰਦਾ। ਜਿਵੇਂ ਰਾਧੇ ਕੁਮਾਰ ਨੇ ਪਛਾਣਿਆ ਭੈਣ ਨੂੰ ਤੇ ਮਦਦ ਕੀਤੀ, ਤੁਸੀਂ ਵੀ ਜ਼ਰੂਰ ਕਰਿਆ ਕਰੋ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸਾਡੇ ਟੀਮ ਦਾ ਮੈਂਬਰ ਅਮਰਿੰਦਰ ਸਿੰਘ ਦਾ ਵੀ ਧੰਨਵਾਦ ਆ ਵੀਰ ਦਾ, ਕਿਉਂਕਿ ਜਦੋਂ ਸਾਨੂੰ ਵੀਡੀਓ ਆਈ ਅਸੀਂ ਤੁਰੰਤ ਅਮਰਿੰਦਰ ਨੂੰ ਭੇਜਿਆ ਉੱਥੇ, ਤੇ ਉਹਨੇ ਨਾਲ ਦੀ ਨਾਲ ਸਾਨੂੰ ਵੈਰੀਫਾਈ ਕਰਕੇ ਦੱਸਿਆ ਵੀ ਹਾਂ ਵਾਕਈ ਜ਼ਰੂਰਤਮੰਦ ਕੇਸ ਆ, ਵੀ ਇਹ ਕੁੜੀ ਘਰੋਂ ਗੁੰਮੀ ਹੋਈ ਹੈ, ਨਾਲ ਬੱਚਾ ਵਾ। ਉਹਦਾ ਬਾਈ ਦਾ ਵੀ ਧੰਨਵਾਦ ਆ ਬਹੁਤ।